ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਦਿੱਲੀ ਸੀਐਮ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਵਿੱਚ ਫਸਣ ਤੋਂ ਬਾਅਦ ਆਮ ਆਦਮੀ ਪਾਰਟੀ ਲਗਾਤਾਰ ED ਤੇ ਬੀਜੇਪੀ ਤੇ ਆਰੋਪ ਲਗਾ ਰਹੀ ਹੈ। ED ਵੱਲੋਂ ਸੀਐਮ ਕੇਜਰੀਵਾਲ ਵਿਰੁੱਧ ਚਾਰਜ ਸ਼ੀਟ ਦਾਇਰ ਕਰਨ ਤੇ ਆਪ ਨੇ ED ਦੀ ਨਿੰਦਾ ਕੀਤੀ ਹੈ ਤੇ ED ਨੂੰ ਭਾਜਪਾ ਦਾ ਸਿਆਸੀ ਵਿੰਗ ਦੱਸਿਆ ਹੈ। ਪੀਟੀਆਈ ਰਿਪੋਰਟ ਮੁਤਾਬਿਕ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ED ਨੇ ਫਰਜ਼ੀ ਜਾਂਚ ਵਿੱਚ ਕੇਜਰੀਵਾਲ ਨੂੰ ਸਾਜ਼ਿਸ਼ ਤਹਿਤ ਫਸਾਇਆ ਹੈ। ਇਸ ਫਰਜ਼ੀ ਜਾਂਚ ਦਾ ਮਕਸਦ ਆਮ ਆਦਮੀ ਪਾਰਟੀ ਨੂੰ ਫਰੇਮ ਕਰਕੇ ਮੁੱਖ ਨੇਤਾਵਾਂ ਨੂੰ ਗ੍ਰਿਫਤਾਰ ਕਰਨਾ ਤੇ ਪਾਰਟੀ ਨੂੰ ਕੁਚਲਣਾ ਹੈ। ਆਪ ਨੇ ਦੋਸ਼ ਲਾਇਆ ਕਿ ਚਾਰਜ ਸ਼ੀਟ ਤੋਂ ਬਾਅਦ ਕੇਜਰੀਵਾਲ ਅਤੇ ਪਾਰਟੀ ਦੀਆਂ ਸਾਰੀਆਂ ਜਾਇਦਾਦਾਂ ਅਤੇ ਬੈਂਕ ਖਾਤਿਆਂ ਨੂੰ ਜ਼ਬਤ ਕਰ ਲਿਆ ਜਾਵੇਗਾ। ED ਵੱਡੇ ਪੱਧਰ ਤੇ ਬੇਇਨਸਾਫੀ ਅਤੇ ਪਰੇਸ਼ਾਨੀ ਦਾ ਕਾਰਨ ਬਣੇਗੀ। ਆਪ ਮੁਤਾਬਿਕ ED ਵੱਲੋਂ 500 ਤੋਂ ਵੱਧ ਛਾਪੇ ਮਾਰੇ ਗਏ, ਅੱਠ ਚਾਰਜ ਸ਼ੀਟਾਂ ਦਾਇਰ ਕੀਤੀਆਂ ਗਈਆਂ, ਪਰ ਆਪ ਦੇ ਕਿਸੇ ਨੇਤਾ ਦੇ ਘਰੋਂ 1 ਰੁਪਇਆ ਵੀ ED ਨੂੰ ਬਰਾਮਦ ਨਹੀਂ ਹੋਇਆ। ਕੇਜਰੀਵਾਲ ਨੇ ਬੀਜੇਪੀ ਤੇ ਆਰੋਪ ਲਗਾਇਆ ਹੈ ਕਿ ਬੀਜੇਪੀ ਦਾ ਮਕਸਦ ਸਿਰਫ ਆਮ ਆਦਮੀ ਪਾਰਟੀ ਨੂੰ ਤੋੜਨਾ ਹੈ। ਉਸ ਤੋਂ ਪਹਿਲਾਂ ਅਮਿਤ ਸ਼ਾਹ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਸੀ ਕਿ ਕੇਜਰੀਵਾਲ ਨੂੰ ਜ਼ਮਾਨਤ ਸਿਰਫ ਚੋਣ ਪ੍ਰਚਾਰ ਲਈ ਮਿਲੀ ਹੈ। ਜਿੱਥੇ ਵੀ ਕੇਜਰੀਵਾਲ ਜਾਣਗੇ, ਸ਼ਰਾਬ ਘੁਟਾਲੇ ਦੀ ਯਾਦ ਲੋਕਾਂ ਨੂੰ ਆਵੇਗੀ। ED ਨੇ ਤਾਜ਼ਾ ਚਾਰਜ ਸ਼ੀਟ ਵਿੱਚ ਦਿੱਲੀ ਆਬਕਾਰੀ ਨੀਤੀ 2021-22 ਵਿੱਚ ਕਥਿਤ ਬੇਨਿਯਮੀਆਂ ਦੇ ਸਬੰਧ ਵਿੱਚ ਮਨੀ ਲਾਂਡਰਿੰਗ ਰੋਕੋ ਕਾਨੂੰਨ ਅਧੀਨ ਕੇਜਰੀਵਾਲ ਨੂੰ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਨੈਸ਼ਨਲ ਕਨਵੀਨਰ ਹੋਣ ਦੇ ਨਾਤੇ ਜ਼ਿੰਮੇਦਾਰ ਦੱਸਿਆ ਹੈ। ED ਮੁਤਾਬਿਕ ਅਖੌਤੀ ਦੱਖਣ ਸਮੂਹ ਤੋਂ ਰਿਸ਼ਵਤ ਦੇ ਰੂਪ ਵਿੱਚ 100 ਕਰੋੜ ਰੁਪਏ ਕੇਜਰੀਵਾਲ ਅਤੇ ਆਪ ਪਾਰਟੀ ਨੇ ਲਏ ਸਨ, ਜਿਸ ਵਿੱਚੋਂ 45 ਕਰੋੜ ਰੁਪਏ ਗੋਆ ਵਿੱਚ ਇਲੈਕਸ਼ਨ ਕੈਂਪੇਨ ਦੌਰਾਨ ਆਪ ਵੱਲੋਂ ਖਰਚੇ ਗਏ। ਆਪ ਪਾਰਟੀ ਤੇ ਦੋਸ਼ ਦਾਇਰ ਹੋਣ ਤੋਂ ਬਾਅਦ ਪਾਰਟੀ ਨੂੰ ਭਾਰਤੀ ਚੋਣ ਕਮਿਸ਼ਨ ਵੱਲੋਂ ਕਾਰਵਾਈ ਦਾ ਜੋਖਮ ਉਠਾਉਣਾ ਪੈ ਸਕਦਾ ਹੈ। ਮੌਜੂਦਾ ਕਾਨੂੰਨ ਅਤੇ ਨਿਯਮਾਂ ਮੁਤਾਬਿਕ ਕੋਈ ਅਜਿਹੀ ਵਿਵਸਥਾ ਨਹੀਂ ਹੈ ਕਿ ਕਿਸੇ ਪਾਰਟੀ ਨੂੰ ਭ੍ਰਿਸ਼ਟਾਚਾਰ ਦੇ ਆਧਾਰ ਤੇ ਉਸ ਦੀ ਮਾਨਤਾ ਰੱਦ ਕਰ ਦਿੱਤੀ ਜਾਵੇ, ਪਰ ਭਾਰਤੀ ਸੰਵਿਧਾਨ ਦੇ ਆਰਟੀਕਲ 324 ਅਨੁਸਾਰ ਭਾਰਤੀ ਚੋਣ ਆਯੋਗ ਨੂੰ ਕੁਝ ਅਜਿਹੀਆਂ ਸ਼ਕਤੀਆਂ ਪ੍ਰਾਪਤ ਹਨ ਕਿ ਉਹ ਆਪਣੇ ਵਿਵੇਕ ਦੀ ਵਰਤੋਂ ਕਰਕੇ ਕਿਸੇ ਪਾਰਟੀ ਦੀ ਮਾਨਤਾ ਭ੍ਰਿਸ਼ਟਾਚਾਰ ਦੇ ਆਧਾਰ ਤੇ ਰੱਦ ਕਰ ਸਕਦਾ ਹੈ।